ਮੈਨੂੰ ਸਹੀ ਸਕ੍ਰਿਪਟ ਦੀ, ਸਹੀ ਕੈਰੈਕਟਰ ਦੀ ਭਾਲ ਰਹਿੰਦੀ ਹੈ ਹਮੇਸ਼ਾ। ਉਹ ਚੀਜ਼ ਨੂੰ ਜੀ ਜੀਣਾ ਜਿਹੜੀ ਚੀਜ਼ ਤੁਸੀਂ ਹੈ ਹੀ ਨਹੀਂ, ਬੜਾ ਟਫ ਹੁੰਦਾ ਆ। ਸੋ ਮੇਬੀ ਇਹ ਵੀ ਇੱਕ ਰੀਜ਼ਨ ਹੋ ਸਕਦਾ ਕਿ ਮੈਂ ਫਿਲਮਾਂ ਘੱਟ ਕਰਦੀ ਹਾਂ, ਕਿਉਂਕਿ ਇੱਦਾਂ ਦੇ ਕੈਰੈਕਟਰਸ ਬਹੁਤ ਘੱਟ ਲਿਖੇ ਜਾਂਦੇ ਆ, ਹੈ ਨਾ।
ਹੂੰ।
ਜਿੱਦਾਂ ਹੁਣ ਪਿੱਛੇ ਜੇ ਆਈ ਸੀ ਚੇਤਾ ਸਿੰਘ, ਉਹਦੇ 'ਚ ਪੁਲਿਸ ਆਫੀਸਰ ਦਾ ਕਿਰਦਾਰ ਸੀਗਾ, ਇੰਨਾ ਬਿੰਦਾਸ ਇਹ।
ਬਿਲਕੁਲ। ਉਹ ਪੂਰਾ ਬੌਸ ਲੇਡੀ ਵਾਲੀ ਫੀਲਿੰਗ ਆਈ ਦੇਖ ਕੇ।
ਬਿਲਕੁਲ ਬਿਲਕੁਲ, ਅਤੇ ਇੱਦਾਂ ਦੇ ਘੱਟ ਲਿਖੇ ਜਾਂਦੇ ਆ, ਜ਼ਿਆਦਾ ਲਿਖੇ ਜਾਣੇ ਚਾਹੀਦੇ ਆ। ਅਤੇ ਪਰ ਆਏਗਾ ਉਹ ਟਾਈਮ ਵੀ, ਅਜੇ ਤਾਂ ਸਟਾਰਟਿੰਗ ਆ।
ਅੱਛਾ, ਅਗਰ ਤੁਸੀਂ ਰੀਅਲ ਦੇ ਵਿੱਚ ਤੁਹਾਨੂੰ ਇੱਕ ਦਿਨ ਲਈ Politician ਬਣਾ ਦਿੱਤਾ ਜਾਏ ਤਾਂ Japji ਕਿਹੜੀ ਚੀਜ਼ ਜਾਂ ਕਿਹੜਾ ਰੂਲ ਚੇਂਜ ਕਰਨਾ ਚਾਹੁੰਦੇ ਆ?
ਇਹਦੀ ਲੁੱਕ ਬਹੁਤ ਡਿਫਰੈਂਟ ਆ। ਇਹਦੇ 'ਚ ਮੈਂ ਜਦੋਂ ਰੈਡੀ ਹੁੰਦੀ ਸੀ ਸੈੱਟ 'ਤੇ, ਤਾਂ ਮੈਨੂੰ ਵੀ ਐਂ ਲੱਗਦਾ ਸੀ, ਓ ਮਾਈ ਗੋਡ, ਮੈਂ ਤਾਂ ਪੂਰੀ ਉਹ ਲੱਗ ਰਹੀ ਹਾਂ। ਮਤਲਬ ਇੱਕ ਨਾ ਗਰੀਬ ਕੈਰੈਕਟਰ ਦਿਖਾਇਆ ਹੋਇਆ। ਸੋ ਅਸੀਂ ਸਕਿਨ ਟੈਕਸਚਰ, ਸਕਿਨ ਟੋਨ, ਵਾਲਾਂ ਦਾ ਟੈਕਸਚਰ, ਮਤਲਬ ਸਿਰ ਨਾ ਧੋਣਾ ਤਾਂ ਕਿ ਉਹ ਉੱਦਾਂ ਦੀ ਫੀਲ ਆਵੇ, ਹੈ ਨਾ। Politician ਵਾਲਾ ਮੈਂ ਪਹਿਲਾਂ ਪਲੇ ਕੀਤਾ ਹੋਇਆ ਜੋਰਾ ਟੂ 'ਚ, ਹੈ ਨਾ, ਦੀਪ ਹੋਣਾ ਦੇ ਨਾਲ। ਉਹ ਫਿਲਮ ਦੇ ਵਿੱਚ ਉਹ Politician ਹੀ ਸੀ ਜਿਹੜੀ ਜੋਰਾ ਟੂ ਹੈ, ਠੀਕ ਹੈ।
ਹੂੰ।
ਲੇਕਿਨ ਅਗਰ ਇਹਦੀ Blackia two ਦੀ ਗੱਲ ਕਰੀਏ ਤੇ ਇਹ Politician ਨਹੀਂ, ਇਹ ਗਰੀਬ ਘਰ ਤੋਂ ਇੱਕ ਆਮ ਜੀ ਸਧਾਰਨ ਜੀ ਕੁੜੀ ਸੀਗੀ, ਕਾਫੀ ਗਰੀਬ ਘਰ ਤੋਂ ਐਕਚੁਅਲੀ।
ਕੁੜੀ ਹੈ।
ਫਿਰ ਉਹ ਅਮੀਰ ਹੁੰਦੀ ਹੈ, ਫਿਰ ਉਹ ਪੋਲੀਟਿਕਸ 'ਚ ਆਉਂਦੀ ਆ, ਔਰ ਉਹ ਜਿਹੜੀ ਚੇਂਜ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਮੈਂ ਛੋਟੀ ਹੁੰਦੀ ਸੀ, ਮੈਨੂੰ ਲੱਗਦਾ ਪਹਿਲੀ ਫਿਲਮ ਮੈਂ ਆਪਣੇ ਮੰਮਾ ਪਾਪਾ ਨਾਲ ਦੇਖੀ ਸੀ ਸਿਨੇਮਾ ਦੇ ਵਿੱਚ, ਦਿਲ ਚਾਹਤਾ ਹੈ, ਥੀਏਟਰ ਦੇ ਵਿੱਚ ਮੇਰੀ ਲਾਈਫ ਦੀ ਪਹਿਲੀ ਫਿਲਮ ਸੀਗੀ।
ਅੱਛਾ।
ਤੇ ਉਦੋਂ ਛੋਟੇ ਹੁੰਦੇ ਸੁਣਦੇ ਹੁੰਦੇ ਸੀਗੇ। ਉਹ ਤੋਂ ਬਾਅਦ ਵੀ ਜਿਹੜਾ ਸਮਾਂ ਆਇਆ, ਕਿਉਂਕਿ ਫਿਲਮਾਂ ਦਾ ਕਾਫੀ ਸ਼ੌਂਕ ਹੁੰਦਾ ਸੀ ਕਿ ਉਹ ਇੱਦਾਂ ਨਹੀਂ ਮਿਲਦੀ ਟਿਕਟ ਤਾਂ ਬਲੈਕ 'ਚ ਲੈ ਲਾ, ਹੈ ਨਾ।
ਹਾਂ।
ਅਤੇ ਇੱਦਾਂ ਸੁਣਨਾ ਵੀ ਲੋਕ ਇਹ ਗੱਲ ਕਰਦੇ ਆ ਕਿ ਟਿਕਟ ਨਹੀਂ ਮਿਲ ਰਹੀ, ਇੰਨੀ ਅੱਛੀ ਚੱਲ ਰਹੀ ਫਿਲਮ ਅਤੇ ਬਲੈਕ 'ਚ you know ਬਾਹਰੋਂ ਮਿਲ ਸਕਦੀ ਆ। ਅਸੀਂ ਤਾਂ ਨਹੀਂ ਲਈ ਖੈਰ। ਹਾਏ, ਮੈਨੂੰ ਗੁਰਦੁਆਰੇ ਜਾ ਕੇ ਬਹੁਤ ਸ਼ਾਂਤੀ ਮਿਲਦੀ ਆ। ਮੈਂ ਹੁਣੇ ਵੀ ਫਤਿਹਗੜ੍ਹ ਸਾਹਿਬ ਤੋਂ ਹੀ ਆਈ ਹਾਂ ਮੱਥਾ ਟੇਕ ਕੇ, ਅਤੇ ਬਸ ਮੈਨੂੰ ਖਿੱਚਦਾ ਹੈ ਕੁਛ, ਖਿੱਚਦਾ ਹੈ, ਮੈਨੂੰ ਨਹੀਂ ਪਤਾ ਕੀ ਖਿੱਚਦਾ ਆ।
ਹੁਣੇ ਤੁਸੀਂ ਹਾਂ।
ਸੋ ਮੈਨੂੰ ਫਤਿਹਗੜ੍ਹ ਸਾਹਿਬ ਜਾ ਕੇ ਮੈਨੂੰ ਬਹੁਤ ਸਕੂਨ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਕੱਲ ਅੱਠ ਤਰੀਕ ਨੂੰ ਸ਼ਿਵਰਾਤਰੀ ਵਾਲੇ ਦਿਨ Blackia two film release ਹੋ ਰਹੀ ਹੈ ਤੇ ਇਸ ਫਿਲਮ ਦੀ ਬਹੁਤ ਖੂਬਸੂਰਤ ਐਕਟਰੈਸ ਯਾਨੀ ਕਿ Japji Khaira ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਜਿੱਦਾਂ ਮੈਂ ਸਟਾਰਟਿੰਗ 'ਚ ਕਿਹਾ, ਸ਼ਿਵਰਾਤਰੀ ਵਾਲੇ ਦਿਨ ਇੰਨੇ ਸ਼ੁਭ ਦਿਨ ਤੇ ਇੰਨੀ ਸੋਹਣੀ ਫਿਲਮ ਰਿਲੀਜ਼ ਹੋ ਰਹੀ ਹੈ, ਤੇ ਕਿੰਨੇ ਕੁ ਐਕਸਾਈਟਿਡ ਹੋ ਇਸ ਚੀਜ਼ ਨੂੰ ਲੈ ਕੇ?
ਫਿਲਮ 'ਚ ਕੰਮ ਕੀਤਾ ਹੈ, ਬਹੁਤ ਮਿਹਨਤ ਕੀਤੀ ਹੈ, ਸੋ ਸੁਪਰ ਐਕਸਾਈਟਿਡ ਹੈਗੇ ਆ ਫਿਲਮ ਨੂੰ ਲੈ ਕੇ, ਅਤੇ ਐਕਸ਼ਨ ਫਿਲਮ ਹੈਗੀ ਆ, ਅਤੇ just waiting for people's reaction ਕਿ ਉਹਨਾਂ ਦਾ ਕੀ ਰਿਐਕਸ਼ਨ ਹੈਗਾ, ਉਹ ਐਕਸਾਈਟਿਡ ਹੈਗੇ ਆ ਕਿ ਨਹੀਂ। ਅਤੇ that's it. ਉਮੀਦ ਬਹੁਤ ਜ਼ਿਆਦਾ ਹੈ ਕਿ ਸਾਰਿਆਂ ਨੂੰ ਪਸੰਦ ਆਏਗੀ।
ਜੀ, ਵੈਸੇ ਤਾਂ ਤੁਹਾਡੀ ਸਾਰੇ ਤਾਰੀਫ ਕਰਦੇ ਤੁਹਾਡੇ ਕੰਮ ਦੀ, ਹਨਾ, ਤੇ ਅ, ਦੇਵ ਸਰ ਦੇ ਨਾਲ ਜਦੋਂ ਅਸੀਂ ਇਸ ਮੂਵੀ ਦੇ ਰਿਲੇਟਡ ਗੱਲਬਾਤ ਕੀਤੀ, ਉਹਨਾਂ ਨੇ ਤੁਹਾਡੀ ਬਹੁਤ ਤਾਰੀਫ ਕੀਤੀ। ਉਹਨਾਂ ਨੇ ਕਿਹਾ ਕਿ ਜੇ ਪੰਜਾਬੀ ਐਕਟਰੈਸ ਪੰਜਾਬ ਨੂੰ ਕੋਈ ਰਿਪਰੈਜ਼ੈਂਟ ਕਰਦੀ ਹੈ ਤਾਂ Japji Khaira ਹੈ।
ਅੱਛਾ ਜੀ,
ਮੈਂ ਉਹਨਾਂ ਦਾ ਬਹੁਤ ਵੱਡਾ ਫੈਨ ਆ।
ਅਰੇ ਵਾਹ, thank you Dev, thank you. ਤੁਸੀਂ ਆਪ ਇੰਨੇ ਅੱਛੇ ਐਕਟਰ, ਔਰ ਇੱਕ ਫਾਈਨ ਐਕਟਰ ਦੂਸਰੇ ਐਕਟਰ ਦੀ ਜਦੋਂ ਤਾਰੀਫ ਕਰਦਾ ਹੈ ਤੇ ਬਹੁਤ ਚੰਗਾ ਲੱਗਦਾ ਆ।
ਹੂੰ Blackia two ਦੇ ਵਿੱਚ Japji Khaira ਆਡੀਅੰਸ ਨੂੰ ਕੀ ਦੇ ਕੇ ਜਾ ਰਹੇ ਨੇ ਕਿ ਉਹ Blackia two ਦੇ ਵਿੱਚ ਉਹਨਾਂ ਨੂੰ ਯਾਦ ਰੱਖਣ? ਕੀ ਐਸਾ ਕਰੈਕਟਰ ਹੈ ਜੋ ਤੁਹਾਨੂੰ ਆਪ ਨੂੰ ਲੱਗਦਾ ਕਿ ਹਾਂ, ਇਸ ਕਰਕੇ ਮੈਨੂੰ ਅਗਰ Blackia two ਦਾ ਜ਼ਿਕਰ ਹੋਏਗਾ ਤਾਂ ਮੇਰਾ ਉਹਦੇ ਨਾਲ ਜ਼ਿਕਰ ਜ਼ਰੂਰ ਹੋਏਗਾ?
ਆ ਮੇਬੀ ਕਿਉਂਕਿ ਲੁੱਕ ਬਹੁਤ ਡਿਫਰੈਂਟ ਆ ਇਹਦੇ 'ਚ। ਮੈਂ ਜਦੋਂ ਰੈਡੀ ਹੁੰਦੀ ਸੀ ਸੈੱਟ 'ਤੇ ਤਾਂ ਮੈਨੂੰ ਵੀ ਐਂ ਲੱਗਦਾ ਸੀ, ਓ ਮਾਈ ਗੋਡ, ਮੈਂ ਤਾਂ ਪੂਰੀ ਉਹ ਲੱਗ ਰਹੀ ਹਾਂ, ਮਤਲਬ ਇੱਕ ਨਾ ਗਰੀਬ ਕੈਰੈਕਟਰ ਦਿਖਾਇਆ ਹੋਇਆ। ਸੋ ਅਸੀਂ ਸਕਿਨ ਟੈਕਸਚਰ, ਸਕਿਨ ਟੋਨ, ਵਾਲਾਂ ਦਾ ਟੈਕਸਚਰ, ਮਤਲਬ ਸਿਰ ਨਾ ਧੋਣਾ ਤਾਂ ਕਿ ਉਹ ਉੱਦਾਂ ਦੀ ਫੀਲ ਆਵੇ, ਹੈ ਨਾ। ਸੋ ਇਹ ਸ਼ਰਾਬ ਕੱਢਦੇ ਆ ਇਹਨਾਂ ਦਾ ਪਰਿਵਾਰ, ਹੈ ਨਾ, ਕੁੜੀ ਵਾਲਿਆਂ ਦਾ, ਤਾਂ ਬਹੁਤ ਗਰੀਬ ਹੁੰਦੇ ਆ, ਫਿਰ ਕਿੱਦਾਂ ਅਮੀਰ ਹੁੰਦੀ ਆ ਔਰ ਕਿੱਦਾਂ ਫਿਰ ਪੋਲੀਟਿਕਸ 'ਚ ਆਉਂਦੀ ਆ।
ਹਾਂ,
ਮੈਨੂੰ ਇਹ ਲੱਗਦਾ ਉਹ ਸ਼ੇਡਸ ਕਰਕੇ ਅਗਰ ਮੈਂ ਜਾਣੀ ਜਾਊਂਗੀ ਤਾਂ ਸ਼ਾਇਦ ਕਿ ਡਿਫਰੈਂਟ ਸ਼ੇਡਸ, ਦੇਵ ਵੀ ਉਹਨਾਂ ਨੇ ਵੀ ਡਿਫਰੈਂਟ ਸ਼ੇਡਸ ਪਲੇ ਕੀਤੇ ਨੇ, ਮੇਰਾ ਨਾਲ ਪੈਰਲਲ ਹੀ ਚੱਲਦਾ ਉਹਨਾਂ ਦੇ। ਨੀਮੋ ਦੇ ਨਾਮ ਤੋਂ ਮੈਨੂੰ ਲੱਗਦਾ ਕਿ Politician ਵਾਲਾ ਮੈਂ ਪਹਿਲਾਂ ਪਲੇ ਕੀਤਾ ਹੋਇਆ ਜੋਰਾ ਟੂ 'ਚ, ਹੈ ਨਾ, ਦੀਪ ਹੋਣਾ ਦੇ ਨਾਲ, ਅਤੇ ਇਸ ਦੇ ਵਿੱਚ ਵੀ Politician ਹੈ ਸ਼ਾਇਦ ਇਸੇ ਕਰਕੇ ਕਿਉਂਕਿ ਦੁਬਾਰਾ ਰਿਪੀਟ ਹੋ ਰਿਹਾ, ਸ਼ਾਇਦ ਇਸ ਕਰਕੇ ਜਾਣਿਆ ਜਾਵੇ, I don't know, ਹੁਣ ਇਹ ਤਾਂ ਸਾਰੇ ਦੱਸਣਗੇ।
ਜੋ ਜ਼ੋਰਾ ਜੀ ਆਡੀਅੰਸ ਜੀ।
ਹਾਂ,
ਤੇ ਕਿੰਨਾ ਕੁ ਫਰਕ ਲੱਗਾ ਜ਼ੋਰਾ ਟੂ 'ਚ ਵੀ, ਹਨਾ, ਤੁਸੀਂ Politician ਸੀ, ਇਹਦੇ ਵਿੱਚ ਵੀ, ਤੇ ਤੁਹਾਨੂੰ ਆਪਣੇ ਆਪ ਦੇ ਵਿੱਚ ਕੀ ਡਿਫਰੈਂਸ ਮਹਿਸੂਸ ਹੋਇਆ?
ਆਮ ਹਾਂ, ਗੁੱਡ ਕੁਐਸਚਨ। ਉਹ ਅਲੱਗ ਸਟੋਰੀ ਸੀ ਜੀ, ਇਹ ਬਿਲਕੁਲ ਡਿਫਰੈਂਟ ਸਟੋਰੀ ਹੈ। ਇਹਦੇ ਇਮੋਸ਼ਨਸ ਬੜੇ ਹਾਵੀ ਹੁੰਦੇ ਕੁੜੀ ਦੇ, ਕਿਉਂ ਆਉਂਦੀ ਹੈ ਪੋਲੀਟਿਕਸ ਦੇ ਵਿੱਚ। ਉਹ ਫਿਲਮ ਦੇ ਵਿੱਚ ਉਹ Politician ਹੀ ਸੀ ਜਿਹੜੀ ਜੋਰਾ ਟੂ ਹੈ, ਠੀਕ ਹੈ, ਲੇਕਿਨ ਅਗਰ ਇਹਦੀ Blackia two ਦੀ ਗੱਲ ਕਰੀਏ ਤਾਂ ਇਹ Politician ਨਹੀਂ, ਇਹ ਗਰੀਬ ਘਰ ਤੋਂ ਇੱਕ ਆਮ ਜੀ ਸਧਾਰਨ ਜੀ ਕੁੜੀ ਸੀਗੀ, ਕਾਫੀ ਗਰੀਬ ਘਰ ਤੋਂ ਐਕਚੁਅਲੀ, ਫਿਰ ਉਹ ਅਮੀਰ ਹੁੰਦੀ ਹੈ, ਫਿਰ ਉਹ ਪੋਲੀਟਿਕਸ 'ਚ ਆਉਂਦੀ ਆ, ਔਰ ਉਹ ਜਿਹੜੀ ਚੇਂਜ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ ਔਰ ਬੜਾ ਇੰਟਰਸਟਿੰਗ ਜਿਹਾ ਕੈਰੈਕਟਰ ਆ, ਚੈਲੰਜਿੰਗ ਸੀਗਾ ਮੇਰੇ ਲਈ, ਮੈਂ ਇਹੀ ਕਹਾਂਗੀ।
ਹੂੰ ਕੁੜੀ ਹੈ। ਤੇ ਆਪਾਂ ਸਾਰੇ ਤੁਹਾਨੂੰ ਦੇਖਣ ਦੇ ਲਈ ਨਾ ਬਹੁਤ ਐਕਸਾਈਟਿਡ ਅੱਜ ਆਪਾਂ premier ਤੇ ਵੀ, ਹੈ ਨਾ, ਇਕੱਠੇ ਹੋਏ ਆ।
Thank you
ਤੇ ਬਲੈਕ ਜਾਂ ਬਲੈਕ ਜਿਹੜੀ ਹੁੰਦੀ ਆ, ਇਹ ਬਹੁਤ ਪੁਰਾਣੇ ਟਾਈਮ ਤੋਂ ਚੱਲਦੀ ਆ ਰਹੀ ਹੈ ਤੇ ਹੁਣ ਵੀ ਕਿਤੇ ਨਾ ਕਿਤੇ ਹਰ ਚੀਜ਼ ਦੇ ਵਿੱਚ ਇਹ ਚੀਜ਼ ਹੁੰਦੀ ਹੈ, ਹਨਾ।
ਜੀ। ਜੀ,
ਤੁਹਾਨੂੰ Japji Khaira ਨੂੰ ਇਸ ਚੀਜ਼ ਬਾਰੇ ਕਦੋਂ ਪਤਾ ਲੱਗਾ ਕਿ ਹਾਂ, ਹਰ ਚੀਜ਼ ਦੇ ਵਿੱਚ ਬਲੈਕ ਹੁੰਦੀ, ਚਾਹੇ ਉਹ ਅੱਜ ਦੇ ਜ਼ਮਾਨੇ 'ਚ ਅਗਰ ਦੇਖ ਲਈਏ, ਲੋਕ ਚਾਈਨਾ ਤੋਂ ਸਮਾਨ, ਹਨਾ, ਬਲੈਕ 'ਚ ਮੰਗਾ ਕੇ ਵੇਚਦੇ ਨੇ, ਹਨਾ, ਟਿਕਟਾਂ ਵੀ ਬਲੈਕ ਹੁੰਦੀਆਂ, ਤੇ ਤੁਹਾਨੂੰ ਕਦੋਂ ਪਤਾ ਚੱਲਿਆ ਇਸ ਚੀਜ਼ ਦਾ?
ਟਿਕਟਾਂ ਵੀ ਬਲੈਕ ਹਾਂ। ਮੈਂ ਛੋਟੀ ਹੁੰਦੀ ਸੀ, ਮੈਨੂੰ ਲੱਗਦਾ ਪਹਿਲੀ ਫਿਲਮ ਮੈਂ ਆਪਣੇ ਮੰਮਾ ਪਾਪਾ ਨਾਲ ਦੇਖੀ ਸੀ ਸਿਨੇਮਾ ਦੇ ਵਿੱਚ, ਦਿਲ ਚਾਹਤਾ ਹੈ, ਥੀਏਟਰ ਦੇ ਵਿੱਚ ਮੇਰੀ ਲਾਈਫ ਦੀ ਪਹਿਲੀ ਫਿਲਮ ਸੀਗੀ।
ਅੱਛਾ।
ਤੇ ਉਦੋਂ ਛੋਟੇ ਹੁੰਦੇ ਸੁਣਦੇ ਹੁੰਦੇ ਸੀਗੇ। ਉਹ ਤੋਂ ਬਾਅਦ ਵੀ ਜਿਹੜਾ ਸਮਾਂ ਆਇਆ, ਕਿਉਂਕਿ ਫਿਲਮਾਂ ਦਾ ਕਾਫੀ ਸ਼ੌਂਕ ਹੁੰਦਾ ਸੀ ਕਿ ਉਹ ਇੱਦਾਂ ਨਹੀਂ ਮਿਲਦੀ ਟਿਕਟ ਤਾਂ ਬਲੈਕ 'ਚ ਲੈ ਲਾ, ਹੈ ਨਾ।
ਹਾਂ,
ਅਤੇ ਇੱਦਾਂ ਸੁਣਨਾ ਵੀ ਲੋਕ ਇਹ ਗੱਲ ਕਰਦੇ ਆ ਕਿ ਟਿਕਟ ਨਹੀਂ ਮਿਲ ਰਹੀ, ਇੰਨੀ ਅੱਛੀ ਚੱਲ ਰਹੀ ਫਿਲਮ ਅਤੇ ਬਲੈਕ 'ਚ you know ਬਾਹਰੋਂ ਮਿਲ ਸਕਦੀ ਆ। ਅਸੀਂ ਤਾਂ ਨਹੀਂ ਲਈ ਖੈਰ, ਬਟ ਫਿਰ ਆ ਫਿਲਮ ਹੁਣ ਜੋ ਕੀਤੀ ਹੈ, ਇਹ ਤਾਂ ਪਾਰਟ ਆਫ ਸੁਸਾਇਟੀ ਹੈਗਾ ਜੀ ਆਪਣਾ, ਹੈ ਨਾ।
<laughs> ਬਿਲਕੁਲ
ਅਤੇ ਹੁਣ ਇਹਦੇ ਵਿੱਚ ਇਹਨੂੰ ਉਹ ਕੀਤਾ ਗਿਆ ਵਾ, ਪ੍ਰੈਜੈਂਟ ਕੀਤਾ ਗਿਆ, ਦਿਖਾਇਆ ਗਿਆ, ਇਹਦੇ ਆਧਾਰ 'ਤੇ ਫਿਲਮ ਬਣੀ ਆ ਬਲੈਕ ਦੇ, ਅਤੇ ਬਹੁਤ ਇੰਟਰਸਟਿੰਗ ਆ। ਹਾਂਜੀ।
ਜੀ। ਵੈਸੇ ਤਾਂ ਜਪਜੀ ਨੂੰ ਹਰ ਕਰੈਕਟਰ ਦੇ ਵਿੱਚ ਪਸੰਦ ਕਰਦੇ ਆ, ਉਹਨਾਂ ਨੇ ਜਿਹੜਾ ਵੀ ਕਰੈਕਟਰ ਹੁਣ ਤੱਕ ਪਲੇ ਕੀਤਾ, ਹਰ ਆਪਣੀ ਇੱਕ ਵੱਖਰੀ ਛਾਪ ਛੱਡੀ ਹੈ, ਚਾਹੇ ਉਹ ਚੇਤਾ ਸਿੰਘ ਹੋਵੇ, ਚਾਹੇ ਉਹ ਜ਼ੋਰਾ ਹੋਵੇ, ਹਨਾ।
Thank
ਤੁਹਾਡਾ ਜ਼ਿਕਰ ਜ਼ਰੂਰ ਹੁੰਦਾ ਜਦੋਂ ਉਹਨਾਂ ਫਿਲਮਾਂ ਦਾ ਨਾਮ ਆਉਂਦਾ, ਲੇਕਿਨ ਜਪਜੀ ਬਹੁਤ ਜ਼ਿਆਦਾ ਚੂਜ਼ੀ ਹੈ, ਹਨਾ, ਕੀ ਰੀਜ਼ਨ ਹੈ?
<laughs> ਮੈਨੂੰ ਸਹੀ ਸਕ੍ਰਿਪਟ ਦੀ, ਸਹੀ ਕੈਰੈਕਟਰ ਦੀ ਭਾਲ ਰਹਿੰਦੀ ਹੈ ਹਮੇਸ਼ਾ, ਔਰ ਮੈਨੂੰ ਇਹ ਹੁੰਦਾ ਉਹੋ ਜਿਹਾ ਕੈਰੈਕਟਰ ਕਰਨਾ ਜਿਹੜਾ ਥੋੜ੍ਹਾ ਜਿੰਦ ਜਾਨ ਤੁਹਾਡਾ ਲਵਾਵੇ, ਹੈ ਨਾ, ਥੋੜ੍ਹੀ
ਹੂੰ ਜੇ ਚ Japji Japji ਨਾ ਲੱਗੇ ਸ਼ਾਇਦ।
ਸ਼ਿੱਦਤ ਜਿਹਦੇ 'ਚ ਹੋਵੇ, ਕੈਰੈਕਟਰ ਕਰਨ 'ਚ ਮਜ਼ਾ ਆਵੇ ਔਰ ਪੂਰੀ ਜਿੰਦ ਜਾਨ ਨਾਲ ਤੁਸੀਂ ਕੰਮ ਕਰੋ, ਸ਼ਿੱਦਤ ਦੇ ਨਾਲ ਕੰਮ ਕਰੋ। ਔਰ ਇਹ ਕੈਰੈਕਟਰ ਇੱਦਾਂ ਦਾ ਹੀ ਸੀ, ਚੈਲੰਜਿੰਗ, ਔਰ ਵੀ ਆਪਣੇ ਆਪ ਨੂੰ ਭੁੱਲ ਕੇ, ਆਪਣੇ ਆਪ ਨੂੰ ਮਾਰ ਕੇ ਉਹ ਕੈਰੈਕਟਰ ਬਣਨਾ, ਹੈ ਨਾ, ਉਹਦੀ ਸਕਿਨ 'ਚ ਜਾਣਾ ਉਸ ਕੈਰੈਕਟਰ ਦੀ 'ਚ, ਅਤੇ ਉਹ ਮੈਂ ਇਹਦੇ 'ਚ ਕਰਨ ਦੀ ਕੋਸ਼ਿਸ਼ ਕੀਤੀ ਆ, ਹੈ ਨਾ।
ਹੂੰ
ਨਾ ਤਾਂ ਮੈਂ ਦੇਖੋ Politician ਹਾਂ ਅਤੇ ਉਹ ਚੀਜ਼ ਨੂੰ ਜੀ ਜੀਣਾ ਜਿਹੜੀ ਚੀਜ਼ ਤੁਸੀਂ ਹੈ ਹੀ ਨਹੀਂ, ਬੜਾ ਟਫ ਹੁੰਦਾ ਆ।
ਹੂੰ
ਸੋ ਮੇਬੀ ਇਹ ਵੀ ਇੱਕ ਰੀਜ਼ਨ ਹੋ ਸਕਦਾ ਕਿ ਮੈਂ ਫਿਲਮਾਂ ਘੱਟ ਕਰਦੀ ਹਾਂ, ਕਿਉਂਕਿ ਇੱਦਾਂ ਦੇ ਕੈਰੈਕਟਰਸ ਬਹੁਤ ਘੱਟ ਲਿਖੇ ਜਾਂਦੇ ਆ, ਹੈ ਨਾ।
ਹੂੰ
ਜਿੱਦਾਂ ਹੁਣ ਪਿੱਛੇ ਜੇ ਆਈ ਸੀ ਚੇਤਾ ਸਿੰਘ, ਉਹਦੇ 'ਚ ਪੁਲਿਸ ਆਫਿਸਰ ਦਾ ਕਿਰਦਾਰ ਸੀਗਾ, ਇੰਨਾ ਬਿੰਦਾਸ ਇਹ।
ਬਿਲਕੁਲ, ਉਹ ਪੂਰਾ ਬੌਸ ਲੇਡੀ ਵਾਲੀ ਫੀਲਿੰਗ ਆਈ ਦੇਖ ਕੇ।
ਬਿਲਕੁਲ ਬਿਲਕੁਲ, ਅਤੇ ਇੱਦਾਂ ਦੇ ਘੱਟ ਲਿਖੇ ਜਾਂਦੇ ਆ, ਜ਼ਿਆਦਾ ਲਿਖੇ ਜਾਣੇ ਚਾਹੀਦੇ ਆ। ਅਤੇ ਪਰ ਆਏਗਾ ਉਹ ਟਾਈਮ ਵੀ, ਅਜੇ ਤਾਂ ਸਟਾਰਟਿੰਗ ਆ।
ਅੱਛਾ, ਅਗਰ ਤੁਸੀਂ ਰੀਅਲ ਦੇ ਵਿੱਚ ਤੁਹਾਨੂੰ ਇੱਕ ਦਿਨ ਲਈ Politician ਬਣਾ ਦਿੱਤਾ ਜਾਏ ਤਾਂ Japji ਕਿਹੜੀ ਚੀਜ਼ ਜਾਂ ਕਿਹੜਾ ਰੂਲ ਚੇਂਜ ਕਰਨਾ ਚਾਹੁੰਦੇ ਆ?
ਸਮਾਜ ਦੀ ਸੇਵਾ ਕਰਨਾ ਚਾਹੂੰਗੀ ਮੈਂ, ਜੋ ਵੀ ਖਰਾਬੀਆਂ ਨੇ, ਜੋ ਵੀ ਖਾਸ ਕਰਕੇ ਕੁੜੀਆਂ ਨੂੰ ਲੈ ਕੇ, ਉਹਨਾਂ ਦੀ ਸੇਫਟੀ ਨੂੰ ਲੈ ਕੇ ਮੈਂ ਜ਼ਰੂਰ ਕੁਛ ਕਰਨਾ ਚਾਹੂੰਗੀ। ਔਰ ਮੇਰੇ ਲਈ ਹਮੇਸ਼ਾ you know ਉਹ ਰਿਹਾ ਕਿ ਕੁੜੀਆਂ ਪ੍ਰਤੀ ਕੁਛ ਕਰਨਾ ਆ, ਹੈ ਨਾ।
ਹੂੰ
ਔਰ <clears throat> I think ਇੱਦਾਂ ਦਾ ਹੀ ਮੈਂ ਕੁਛ ਕਰਨਾ ਚਾਹੂੰਗੀ ਫੀਮੇਲ ਸੇਫਟੀ ਨੂੰ ਲੈ ਕੇ,
ਜੀ,
ਜੋ ਕੁੜੀਆਂ ਨਾਲ ਹੁੰਦਾ ਆ ਵਿਤਕਰਾ।
ਜ਼ਰੂਰ ਜ਼ਰੂਰ ਜ਼ਰੂਰ।
ਸੋ
ਜੀ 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 ਇੱਕ ਆਰਟਿਸਟ ਹੋਣ ਦੇ ਨਾਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਪਸ ਐਂਡ ਡਾਊਨਸ ਆਉਂਦੇ, ਤੁਹਾਨੂੰ ਬਹੁਤ ਚੀਜ਼ਾਂ ਫੇਸ ਕਰਨੇ ਪੈਂਦੀਆਂ, ਹੈ ਨਾ? ਆਮ ਸ਼ੋਰ ਤੁਸੀਂ ਵੀ ਕੀਤਾ ਹੋਏਗਾ, ਲੇਕਿਨ ਇੱਕ ਆਰਟਿਸਟ ਹੋਣ ਦੇ ਨਾਤੇ ਤੁਸੀਂ ਵੀ end of the day human ਹੋ, ਸਕੂਨ ਭਾਲਦੇ ਹੋ।
ਜੀ।
ਤੁਹਾਨੂੰ ਸਕੂਨ ਕਿਸ ਚੀਜ਼ ਤੋਂ ਮਿਲਦਾ ਹੈ?
ਓ ਮਾਈ ਗॉड, ਤੁਸੀਂ ਤਾਂ ਮੈਨੂੰ ਇੰਟਰੋਸਪੈਕਟ ਕਰਨ 'ਤੇ ਮਜਬੂਰ ਕਰਤਾ, ਆਪਣੇ ਆਪ 'ਤੇ ਰਿਫਲੈਕਟ ਕਰਨ 'ਤੇ ਵੀ ਅੱਛਾ ਮੈਨੂੰ ਕਿੱਥੋਂ ਸਕੂਨ ਮਿਲਦਾ ਆ। ਹਾਏ, ਮੈਨੂੰ ਗੁਰਦੁਆਰੇ ਜਾ ਕੇ ਬਹੁਤ ਸ਼ਾਂਤੀ ਮਿਲਦੀ ਆ। ਮੈਂ ਹੁਣੇ ਵੀ ਫਤਿਹਗੜ੍ਹ ਸਾਹਿਬ ਤੋਂ ਹੀ ਆਈ ਹਾਂ ਮੱਥਾ ਟੇਕ ਕੇ, ਅਤੇ ਬਸ ਮੈਨੂੰ ਖਿੱਚਦਾ ਹੈ ਕੁਛ, ਖਿੱਚਦਾ ਹੈ, ਮੈਨੂੰ ਨਹੀਂ ਪਤਾ ਕੀ ਖਿੱਚਦਾ ਆ।
ਹੁਣੇ ਤੁਸੀਂ
ਸੋ ਮੈਨੂੰ ਫਤਿਹਗੜ੍ਹ ਸਾਹਿਬ ਜਾ ਕੇ ਮੈਨੂੰ ਬਹੁਤ ਸਕੂਨ ਮਿਲਦਾ।
ਸਕੂਨ ਮਿਲਦਾ ਹੈ ਜੀ। ਅੱਛਾ, ਸਾਨੂੰ ਤਾਂ ਮਤਲਬ ਇੰਨੀ ਕੁ ਨੌਲੇਜ ਹੈ ਕਿ ਜਦੋਂ ਤੁਸੀਂ ਆਸਟ੍ਰੇਲੀਆ ਤੋਂ ਆਉਂਦੇ ਹੋ ਤੇ ਆਪਣੇ ਪ੍ਰੋਜੈਕਟਸ ਦੇ ਲਈ ਆਉਂਦੇ ਹੋ, ਹਨਾ, ਕਿ ਤੁਸੀਂ ਲੱਕੀ ਹੋ ਕਿ ਤੁਹਾਨੂੰ ਸਾਲ ਦੇ ਵਿੱਚ ਦੋ ਚਾਰ ਵਾਰ ਤੁਹਾਡੇ ਗੇੜਾ ਲੱਗ ਜਾਂਦਾ, ਆਉਂਦੇ ਹੋ ਜਾਂ।
ਜ਼ਿਆਦਾ ਕੁਛ ਮਹੀਨਿਆਂ ਦੇ ਵਿੱਚ ਤਿੰਨ ਚਾਰ ਗੇੜੇ ਲੱਗ ਗਏ ਆ ਜੀ।
ਅੱਛਾ, ਤੇ ਤੁਹਾਡੇ ਜਿਹੜੇ ਇੱਥੇ ਰਿਲੇਟਿਵਸ ਨੇ ਜਾਂ ਫਰੈਂਡਸ ਨੇ, ਤੁਹਾਡੇ ਕੋਲ ਡਿਮਾਂਡ ਕਰਦੇ ਤੂੰ ਹੁਣ ਬਾਹਰੋਂ ਆ ਰਹੀ, ਸਾਡੇ ਲਈ ਆਹ ਚੀਜ਼ਾਂ ਲੈ ਕੇ, ਲਿਸਟ ਬਣਾ ਕੇ ਦਿੰਦੇ ਤੁਹਾਨੂੰ?
ਇਹ ਪਹਿਲਾਂ ਹੁੰਦਾ ਸੀਗਾ, ਉਹ ਹੁਣ ਹੁਣ ਇਹ ਆ ਵੀ ਇਹਦਾ ਰੋਜ਼ ਦਾ ਹੀ ਕੰਮ ਹੈ ਇਹਦਾ, ਕਦੀ ਦਸ ਦਿਨਾਂ ਬਾਅਦ ਇਹਨੇ ਇੱਥੇ ਤੇ ਕਦੀ ਉੱਥੇ, ਹੈ ਨਾ।
ਹਾਂ, ਘੱਟ ਗਈ।
ਸੋ ਹੁਣ ਇੰਨਾ ਨਹੀਂ, ਨਾਲੇ ਹੁਣ ਤਾਂ ਸਾਰਾ ਕੁਛ ਇੱਥੇ ਮਿਲਦਾ ਜੀ, ਬਾਹਰ ਤਾਂ ਇੱਥੇ ਬਣਿਆ ਪਿਆ ਹੁਣ, ਹੈ ਨਾ।
ਹੂੰ ਹੂੰ ਇੱਥੋਂ ਜੋ ਜਾਂਦੇ ਫਿਰ ਉਧਰੋਂ ਆਉਂਦੀ ਫੈਮਿਲੀ ਦੀ ਡਿਮਾਂਡ,
ਹੁਣ ਹੁਣ ਉਲਟਾ ਹੋ ਗਿਆ, ਹੁਣ ਇੱਧਰੋਂ ਉੱਧਰ ਲੈ ਕੇ ਜਾਈਦਾ ਸਮਾਨ।
ਕੀ ਲੈ ਕੇ ਜਾਂਦੇ ਹੋ ਜ਼ਿਆਦਾ?
ਮੈਂ ਕੀ ਲੈ ਕੇ ਜਾਂਦੀ ਹਾਂ? ਪਿਛਲੀ ਵਾਰੀ ਤਾਂ ਮੈਂ ਉਹ ਜਿਹੜਾ ਊੜਾ ਐੜਾ ਲਿਖਿਆ ਸੀ, ਉਹ ਅੱਜ ਕੱਲ੍ਹ ਨਵਾਂ ਫਰੇਮ ਦੇ ਵਿੱਚ ਆਹ ਕੱਲ੍ਹ ਹੀ ਮੈਨੂੰ ਕਿਸੇ ਨੇ ਗਿਫਟ ਕੀਤਾ, ਫੱਟੀ 'ਤੇ ਊੜਾ ਐੜਾ ਲਿਖਿਆ।
ਹਾਂ ਹਾਂ ਹਾਂ।
ਮਤਲਬ ਇੱਦਾਂ ਦੀਆਂ ਐਂਟੀਕ ਜਿਹੀਆਂ ਚੀਜ਼ਾਂ ਜਿਹੜੀਆਂ ਉੱਧਰ ਮਿਲਦੀਆਂ ਬਟ ਬੜੀਆਂ ਮਹਿੰਗੀਆਂ ਮਿਲਦੀਆਂ, ਇੱਥੇ ਥੋੜ੍ਹੀਆਂ ਸਸਤੀਆਂ ਮਿਲ ਜਾਂਦੀਆਂ।
ਅੱਛਾ, ਮਤਲਬ Japji ਨੂੰ ਇਹਨਾਂ ਚੀਜ਼ਾਂ ਦਾ ਸ਼ੌਂਕ ਹੈ।
ਇੰਟਰਸਟ ਹੈ, ਹਾਂਜੀ।
ਜੀ, ਤੇ ਜਿਹੜੇ ਤੁਹਾਨੂੰ ਹੁਣ ਤੁਸੀਂ ਬਾਘਾ ਬਾਰਡਰ ਤੇ ਗਏ ਆ, ਪ੍ਰਮੋਸ਼ਨ ਦੌਰਾਨ ਵੀ ਤੁਹਾਨੂੰ ਜਿੱਦਾਂ ਸਟੇਜ ਤੇ ਸਨਮਾਨਿਤ ਕਰਦੇ ਆ, ਜਦ ਤੁਸੀਂ ਜਾਂਦੇ ਹੋ, ਲੋਕ ਤੁਹਾਨੂੰ ਐਡਮਾਇਰ ਕਰਦੇ ਆ, ਤੇ ਜਿਹੜੇ ਇੰਨੇ ਸਾਰੇ ਗਿਫਟਸ ਇਕੱਠੇ ਹੁੰਦੇ, Japji ਕੀ ਕਰਦੇ ਆ ਉਹਨਾਂ ਨੂੰ? ਮਤਲਬ ਇੱਕ ਰੂਮ 'ਚ ਸਜਾ ਕੇ ਰੱਖਦੇ ਆ ਜਾਂ ਜਦੋਂ ਉਹਨਾਂ ਚੀਜ਼ਾਂ ਨੂੰ ਬਾਹਰ ਜਾਂਦੇ ਹੋ ਜਾਂ ਵਾਪਿਸ ਆ ਕੇ ਉਹਨਾਂ ਸਾਰੇ ਗਿਫਟਸ ਨੂੰ ਆਪਣੇ ਦੇਖਦੇ ਹੋ ਜੋ ਫੈਨਸ ਤੁਹਾਨੂੰ ਦਿੰਦੇ ਆ, ਤੇ ਕੀ ਸੋਚਦੇ ਹੋ?
ਅੱਧੇ ਤੇ ਇਹਨਾਂ ਨੇ ਹੈਲਪ ਕੀਤੀ ਮੇਰੀ <laughs> ਗਿਫਟ ਖੋਲ੍ਹਣ ਦੇ ਵਿੱਚ। ਮੈਂ ਕੀ ਕਰਦੀ ਹਾਂ ਜੀ, ਸਨਮਾਨ ਆ ਜਿਹੜਾ ਇੰਨਾ ਸਤਿਕਾਰ ਮਿਲਦਾ ਹੈ ਅਤੇ ਬੜਾ ਪਿਆਰ ਕਰਦੇ ਨੇ ਔਰ ਸਾਨੂੰ ਸਨਮਾਨ ਕੀਤਾ ਜਾਂਦਾ ਸਟੇਜ 'ਤੇ। ਅੱਧੇ ਤੇ ਮੇਰੇ ਟਰੋਫੀਜ਼ ਜਿਹੜੀਆਂ ਨੇ ਉਹ ਉੱਥੇ ਪਈਆਂ ਆਸਟ੍ਰੇਲੀਆ, ਔਰ ਅੱਧੀਆਂ ਕੁ ਮੈਨੂੰ ਲੱਗਦਾ ਇੱਥੇ ਪਈਆਂ ਹੋਣੀਆਂ, ਅਤੇ ਉਹ ਹੁਣ ਉਹਨੂੰ ਕੀ ਕਰੀਦਾ, ਦੇਖ ਲਈਦਾ ਔਰ ਖੁਸ਼ ਹੋਈਦਾ, ਆਨੰਦ ਲਈਦਾ ਕਿ ਵਾਹ ਜੀ ਵਾਹ, ਚੰਗਾ ਲੱਗਦਾ।
ਹੂੰ ਖੁਸ਼ ਹੋਈਦਾ ਜੀ।
ਹਾਂ,
ਅੱਛਾ, last but not the least, ਜ਼ਿੰਦਗੀ ਹਸੀਨ ਹੋਣੀ ਚਾਹੀਦੀ ਹੈ ਜਾਂ ਫਿਰ ਲੰਬੀ?
ਮੈਨੂੰ ਲੱਗਾ ਤੁਸੀਂ ਕਹਿਣ ਲੱਗੇ ਹੋ ਜ਼ਿੰਦਗੀ ਹਸੀਨ ਹੋਣੀ ਚਾਹੀਦੀ ਜਾਂ ਰੰਗੀਨ।
ਨਹੀਂ ਨਹੀਂ, ਤੁਸੀਂ ਦੱਸ ਦਿਓ ਚਲੋ।
ਨਹੀਂ, ਰੰਗੀਨ ਕਿਉਂ, ਕਲਰਫੁਲ ਕਿਉਂ ਨਹੀਂ ਹੋਣੀ ਚਾਹੀਦੀ?
ਹਾਂ, ਹੋਣੀ ਚਾਹੀਦੀ ਹੈ।
ਆਫ ਕੋਰਸ ਕਲਰਫੁਲ ਹੋਣੀ ਚਾਹੀਦੀ ਆ, ਰੰਗ ਬਰੰਗੀ। ਜ਼ਿੰਦਗੀ ਹਸੀਨ ਹੋਣੀ ਚਾਹੀਦੀ ਹੈ ਜਾਂ ਲੰਬੀ? ਆਨੰਦ ਵਾਲੀ ਹੋਣੀ ਚਾਹੀਦੀ। ਹੁਣ ਇਹ ਤੁਸੀਂ ਜਿੱਧਰ ਮਰਜ਼ੀ ਪਾ ਲਓ, ਇੱਧਰ ਪਾ ਲਓ ਜਾਂ ਉੱਧਰ ਪਾ ਲਓ, ਵੀ ਹਸੀਨ ਕਿ ਲੰਬੀ।
ਹੂੰ
ਅਮ ਵਧੀਆ ਹੋਣੀ ਚਾਹੀਦੀ ਜ਼ਿੰਦਗੀ, ਚਾਹੇ ਛੋਟੀ ਹੋਵੇ ਚਾਹੇ ਲੰਬੀ ਹੋਵੇ, ਪਰ ਐਂ ਲੱਗੇ ਕਿ ਪੂਰਾ ਜੀ ਕੇ ਗਏ ਹਾਂ ਆਪਣਾ, ਹੈ ਨਾ, ਆਨੰਦ ਮਾਣ ਕੇ ਗਏ।
ਵੱਡੀ ਹੋਏ। ਹੂੰ ਜੀ, ਤੇ ਲਾਸਟ 'ਚ ਕੁਝ ਆਡੀਅੰਸ ਨੂੰ ਕਹਿਣਾ ਚਾਹੁੰਦੇ ਹੋ? ਵੈਸੇ ਤਾਂ ਆਡੀਅੰਸ ਬਹੁਤ ਸਮਝਦਾਰ ਹੈ ਸਾਡੀ।
ਆਡੀਅੰਸ ਨੂੰ ਕੀ ਕਹਿਣਾ ਚਾਹਾਂਗੀ ਮੈਂ, ਆਡੀਅੰਸ ਬੜੀ ਸਿਆਣੀ ਆ ਜੀ, ਹੈ ਨਾ, ਅਤੇ ਪੰਜਾਬੀ ਸਿਨੇਮਾ ਨੂੰ ਹਮੇਸ਼ਾ ਸਪੋਰਟ ਕਰਿਆ ਕਰੋ। ਪੰਜਾਬੀ ਭਾਸ਼ਾ 'ਚ ਜਦੋਂ ਫਿਲਮ ਬਣਦੀ ਹੈ, ਚਾਹੇ ਉਹ ਸਾਡੀ ਫਿਲਮ ਹੈ ਚਾਹੇ ਕਿ ਕਿਸੇ ਦੀ ਵੀ ਇੰਡਸਟਰੀ 'ਚੋਂ ਹੈਗੀ ਹੈ, ਜ਼ਰੂਰ ਸਪੋਰਟ ਕਰਿਆ ਕਰੋ। ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਪੰਜਾਬੀ ਸਿਨੇਮਾ, ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਜਾਈਏ, ਤਾਂ ਆਪਣਾ ਯੋਗਦਾਨ ਤੁਸੀਂ ਪਾਓ ਵਿੱਚ ਜ਼ਰੂਰ। ਅਸੀਂ ਤਾਂ ਆਪਣਾ ਫਰਜ਼ ਨਿਭਾ ਦਿੱਤਾ ਫਿਲਮ ਬਣਾ ਕੇ ਆਪਣੀ ਭਾਸ਼ਾ 'ਚ, ਹੁਣ ਇਹਨੂੰ ਚਲਾਉਣਾ ਤੁਹਾਡਾ ਕੰਮ ਹੈ ਜੀ, ਅਤੇ ਹਮੇਸ਼ਾ ਪੰਜਾਬੀ ਸਿਨੇਮਾ ਨੂੰ ਸਪੋਰਟ ਕਰਦੇ ਰਹੋ।
ਬਿਲਕੁਲ।
Thank you, thank you.
Thank you so much ma'am.